ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਪਹੁੰਚੇ ਸੀਗੇ ਹੁਸ਼ਿਆਰਪੁਰ ਦੇ ਏਰੀਏ ਵਿੱਚ, ਦਸੂਹੇ ਏਰੀਏ ਦੇ ਵਿੱਚ, ਤੇ ਉਹ ਤੋਂ ਵਾਪਸੀ ਵੇਲੇ ਇੱਕ ਧਿਆਨ ਪਿਆ ਵੀ ਇੱਥੇ ਸ਼ੱਕਰ ਔਰ ਗੁੜ ਦਾ ਜਿਹੜਾ ਆਰਗੈਨਿਕ ਜਿਹੜਾ ਤਰੀਕੇ ਨਾਲ ਤਿਆਰ ਕੀਤਾ ਜਾਂਦਾ ਹੈਗਾ। ਇਸ ਫਾਰਮ ਸੀਗਾ ਰੋਡ ਦੇ ਉੱਪਰ ਹੀ, ਤੇ ਅੰਕਲ ਜੀ ਹੁਣ ਸਾਨੂੰ ਮਿਲੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਇਸ ਗੱਲ ਦੀ ਖੁਸ਼ੀ ਆ ਵੀ ਆਰਗੈਨਿਕ ਚੀਜ਼ਾਂ ਨੂੰ ਇਹ ਪ੍ਰਮੋਟ ਕਰ ਰਿਹਾ, ਤਿਆਰ ਕਰਕੇ ਜਿਹੜਾ ਆ ਉਹ ਪੰਜਾਬ ਦੇ ਜਿਹੜੇ ਲੋਕ ਆ ਉਹਨਾਂ ਨੂੰ ਦੇ ਰਿਹਾ। ਅੰਕਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਅੰਕਲ, ਕੀ ਨਾਮ ਤੁਹਾਡਾ ਹੈ ਤੇ ਕੀ ਨਾਮ ਤੁਹਾਡੇ ਫਾਰਮ ਦਾ, ਕੀ ਨਾਮ ਹੈ ਜੀ?
ਹਰਿੰਦਰ ਸਿੰਘ ਬੇਟੇ ਦਾ ਨਾਮ ਆ, ਉਹ ਫਾਰਮ ਚਲਾਉਂਦਾ।
ਅੱਛਾ ਜੀ।
ਤਾਂ ਉਹਨਾਂ ਦਾ ਇਹ ਨੈਚੁਰਲ ਫਾਰਮ ਤੇ 7 ਸਾਲ ਤੋਂ ਚੱਲ ਰਿਹਾ।
ਠੀਕ ਹੈ ਜੀ।
ਸੈਂਟਰ ਗਵਰਨਮੈਂਟ ਆਫ ਸਟੇਟ ਦਾ ਸਾਨੂੰ ਦੋਨਾਂ ਤੋਂ ਅਪਰੂਵ ਹੈ।
ਤੇ ਕੀ ਕੀ ਤਿਆਰ ਕਰਦੇ ਆ? ਗੁੜ ਤਾਂ ਸ਼ੱਕਰ ਆਪਾਂ ਦੇਖ ਹੀ ਲਿਆ ਆ।
ਅੱਛਾ, ਦੇਸੀ ਕਣਕ ਸਾਡੀ ਬਾਂਸੀ ਗੋਲਡ ਕਣਕ ਹੈ।
ਅੱਛਾ ਜੀ।
ਬੜੀ ਕਰੜੀ ਆ ਉਹ।
ਜੀ।
ਇਹ ਕਾਲੀ ਕਣਕ।
ਜੀ।
ਦੇਸੀ ਮੱਕੀ।
ਅੱਛਾ ਜੀ।
ਗੁੜ।
ਜੀ।
ਸ਼ੱਕਰ, ਹਲਦੀ।
ਅੱਛਾ ਜੀ।
ਚਾਰ ਦਾਲਾਂ ਅਸੀਂ ਤਿਆਰ ਕਰਦੇ ਹਾਂ, ਦੋ ਸਾਡੀਆਂ ਤਿਆਰ ਹੋ ਰਹੀਆਂ।
ਜੀ।
ਮਸਰਾਂ ਦੀ ਤਾਂ ਮਾਂਹ ਦੀ ਦਾਲ ਸਾਡੇ ਕੋਲ ਤਿਆਰ ਹੈ।
ਠੀਕ ਹੈ।
ਮੂੰਗੀ ਦੀ ਤਾਂ ਮੋਸਟਲੀ ਮਹੀਨੇ ਬਾਅਦ ਮਿਲੇਗੀ।
ਤੇ ਕਿੰਨਾ ਚਿਰ ਹੋ ਗਿਆ ਤੁਸੀਂ ਇਹ ਜਿਹੜੇ ਆਰਗੈਨਿਕ ਖੇਤੀ ਦੇ ਨਾਲ ਜੁੜੇ ਹੋ?
7 ਸਾਲ ਹੋ ਗਏ।
7 ਸਾਲ ਹੋ ਗਏ ਲਗਾਤਾਰ। ਪੂਰਾ ਪੰਜਾਬ ਦੇ ਲੋਕਾਂ ਨੂੰ ਅਸੀਂ, ਇੱਥੋਂ ਦੇ ਲੋਕਲ ਨਿਵਾਸੀ, ਉਹਨਾਂ ਨੂੰ ਵੀ ਇਹੀ ਬੇਨਤੀ ਕਰਾਂਗੇ ਕਿ ਜਿਹੜਾ ਆਰਗੈਨਿਕ ਚੀਜ਼ਾਂ ਇਹਨੂੰ ਪ੍ਰਮੋਟ ਕੀਤਾ ਜਾਵੇ। ਤੇ ਹੁਣ ਸਾਡੇ ਜਿਹੜੇ ਸਾਥੀ ਨਾਲ ਅਸੀਂ ਉਹ ਨਾਲ ਸ਼ੱਕਰ ਗੁੜ ਲੈ ਕੇ ਵੀ ਜਾ ਰਹੇ ਹਾਂ। ਤੇ ਜ਼ਰੂਰ ਬੇਨਤੀ ਕਰਾਂਗੇ ਵੀ ਜਿੱਥੇ ਹੈਗੇ ਆ ਪੰਜਾਬ ਦੇ ਲੋਕ, ਆਰਗੈਨਿਕ ਚੀਜ਼ਾਂ ਨੂੰ ਆਪਾਂ ਅੱਗੇ ਲੈ ਕੇ ਆਈਏ ਤਾਂ ਜੋ ਬਿਮਾਰੀਆਂ ਤੋਂ ਵੀ ਬਚਾਅ ਹੋ ਸਕੇ ਤੇ ਅਸੀਂ ਜਿਹੜੀ ਚੰਗੀ ਸਿਹਤ ਆ ਉਹ ਬਣਾ ਸਕੀਏ। ਸੋ ਇਹ 'ਹਰਜਸ ਨੈਚੁਰਲ ਫਾਰਮ' ਜਿਹੜਾ ਆ, ਅਸੀਂ ਹੁਣ ਜਦੋਂ ਇਹ ਗੜ੍ਹਦੀਵਾਲ ਰੋਡ ਦੇ ਉੱਤੇ ਜਦੋਂ ਪਏ ਆ ਤੇ ਇਸ ਰੋਡ ਦੇ ਉੱਪਰ ਹੈਗਾ ਆ, ਤੇ ਜ਼ਰੂਰ ਆਪਾਂ ਇੱਥੋਂ ਦੇ ਲੋਕਲ ਆ ਲੋਕ, ਉਹਨਾਂ ਨੂੰ ਵੀ ਕਹਾਂਗੇ ਤੇ ਪੰਜਾਬ ਦੇ ਲੋਕਾਂ ਨੂੰ ਜਿੱਥੇ ਤੱਕ ਸਾਡੀ ਆਵਾਜ਼ ਇਹ ਪਹੁੰਚੇਗੀ, ਉਹਨਾਂ ਨੂੰ ਜ਼ਰੂਰ ਬੇਨਤੀ ਕਰਾਂਗੇ ਆਰਗੈਨਿਕ ਚੀਜ਼ਾਂ ਅਪਣਾਈਏ। ਤੇ ਜਿਹੜੇ ਵੀ ਕਿਸਾਨ ਆਰਗੈਨਿਕ ਚੀਜ਼ਾਂ ਬੀਜਦੇ ਆ ਜਾਂ ਉਹਨਾਂ ਦਾ ਕੰਮ ਕਰਦੇ ਆ, ਉਹਨਾਂ ਨੂੰ ਜ਼ਰੂਰ ਪ੍ਰਮੋਟ ਕਰੀਏ, ਉਹਨਾਂ ਦਾ ਸਾਥ ਦਈਏ। ਤੇ ਇਹ ਤੁਹਾਡੀ ਬੱਚੀ ਵੀ ਨਾਲ ਕੰਮ ਕਰਦੀ ਆ?
ਇਹ ਬੇਟੀ ਜੀ ਬਾਇਓਟੈਕ BSc ਦੀ ਹੈ।
ਅੱਛਾ ਜੀ। ਇਹਨਾਂ ਨਾਲ ਵੀ ਆਪਾਂ ਹੁਣ ਗੱਲ ਕਰਦੇ ਹਾਂ।
ਮੇਰਾ ਨਾਮ ਨਵਜੋਤ ਕੌਰ।
ਨਵਜੋਤ ਕੌਰ, ਕੀ ਕੁਆਲੀਫਿਕੇਸ਼ਨ ਤੁਹਾਡੀ?
ਮੈਂ BSc biotechnology graduate ਹੂੰ।
ਓਕੇ।
ਅਜੇ ਅੱਗੇ ਪੋਸਟ ਗ੍ਰੈਜੂਏਸ਼ਨ ਚੱਲ ਰਹੀ ਹੈ।
ਤੇ ਬਹੁਤ ਚੰਗੀ ਗੱਲ ਹੈ ਵੀ ਤੁਸੀਂ ਜਿਹੜਾ ਇਹ ਪ੍ਰੋਫੈਸ਼ਨ ਜੁੜਿਆ ਹੈਗਾ। ਤੇ ਅਸੀਂ ਹੁਣ ਜਾਣ ਲੱਗੇ ਤੁਹਾਡੇ ਰੋਡ ਉੱਪਰ ਦੇਖਿਆ ਔਰ ਦੇਸੀ ਗੁੜ ਔਰ ਸ਼ੱਕਰ ਹੈਗੀ ਆ, ਤੇ ਇਹ ਕਿੱਦਾਂ ਫੁਰਨਾ ਕਿੱਦਾਂ ਮਨ ਵਿੱਚ ਆ? ਬਜ਼ੁਰਗ ਹੁਣੀ ਦੱਸ ਰਹੇ ਨੇ ਕਿ ਪਰਿਵਾਰ ਦੇ ਵਿੱਚ ਕਿਸੇ ਦੀ ਜਿਹੜੀ ਸੀਗੀ ਉਹ ਡੈਥ ਹੋ ਗਈ ਸੀ, ਉਸ ਕਰਕੇ ਜਿਹੜਾ ਇੱਧਰ ਨੂੰ ਆਇਆ। ਕਿਵੇਂ ਤੁਹਾਡਾ ਇਹ ਰੁਝਾਨ ਬਣਿਆ?
ਇਹ 'ਚ ਮੇਰੀ ਗ੍ਰੈਂਡਮਦਰ ਦੀ ਜਿੱਦਾਂ ਪ੍ਰੋਬਲਮ ਕਾਫੀ ਹੁੰਦੀਆਂ ਸੀ, BP ਦੀ ਪ੍ਰੋਬਲਮ ਹੋਣੀ, ਸ਼ੂਗਰ ਦੀ ਪ੍ਰੋਬਲਮ ਹੋਣੀ ਤੇ ਮਾਨਸਿਕ ਪ੍ਰੋਬਲਮ ਜੋ ਅੱਜਕੱਲ੍ਹ ਹੁੰਦੀਆਂ ਨੇ ਹਾਰਮੋਨਲ ਇੰਬੈਲੈਂਸ ਕਰਕੇ।
ਜੀ।
ਡੈਡੀ ਦੀ ਡੈਥ ਹੋ ਗਈ ਸੀ, ਉਹ ਵੀ ਐਕਸੀਡੈਂਟਲੀ। ਐਂਡ ਉਹਦੇ ਵਿੱਚ ਫਿਰ ਡੈਡ ਨੇ ਬੋਲਿਆ ਕਿ ਦੇਖੋ, ਜੇ ਖੇਤੀਬਾੜੀ ਕਰਨੀ ਹੈ ਤੇ ਸਾਨੂੰ ਆਰਗੈਨਿਕ ਕਰਨੀ ਚਾਹੀਦੀ ਹੈ। ਇਨਆਰਗੈਨਿਕ ਤਾਂ ਸਾਰੇ ਕਰੋ, ਯੂਰੀਆ ਬਹੁਤ ਜ਼ਿਆਦਾ ਪੈ ਰਿਹਾ ਜੇ ਸਾਡੀ ਹੱਡੀਆਂ ਨੂੰ, ਜੋ ਕਹਿੰਦੇ ਨੀ ਹੁੰਦੇ, ਬੋਨ ਕੈਂਸਰ ਹੋ ਗਿਆ ਹੈ, ਵੇਰੀਅਸ ਟਾਈਪ ਬੜੇ ਅਲੱਗ-ਅਲੱਗ ਕੈਂਸਰ ਹੋ ਰਹੇ ਹੈ। ਤਾਂ ਉਸ ਕਰਕੇ ਫਿਰ ਡੈਡ ਨੇ ਬੋਲਿਆ ਸੀ ਕਿ ਖੇਤੀਬਾੜੀ ਕਰਨੀ ਹੈ ਨਾ, ਕੁਦਰਤ ਦੇ ਨਾਲ ਹੋ ਕੇ ਕਰਨੀ ਹੈ।
ਹੁਣ ਤੁਹਾਨੂੰ ਅੰਕਲ ਨੇ ਦੱਸਿਆ ਵੀ 7 ਸਾਲ ਹੋ ਗਏ ਕਰਦਿਆਂ ਨੂੰ। ਕਿਹੋ ਜਿਹਾ ਹੁੰਗਾਰਾ ਲੋਕਾਂ ਵੱਲੋਂ? ਕਿਉਂਕਿ ਜਦੋਂ ਕੋਈ ਨਵੀਂ ਚੀਜ਼ ਲੈ ਕੇ ਆਉਂਦੇ ਆ ਆਰਗੈਨਿਕ ਚੀਜ਼ ਵਿੱਚ, ਇੱਕ ਹੁੰਦਾ ਹੈ ਪ੍ਰੋਫੈਸ਼ਨਲ ਦੇ ਤੌਰ ਤੇ ਆਪਾਂ ਉਹਦੀ ਪ੍ਰੋਫਿਟ ਕਮਾਉਂਦੇ ਹਾਂ। ਇਹਦੇ ਵਿੱਚ ਇਹ ਜਦੋਂ ਸਟਾਰਟਿੰਗ ਕਰਦੇ ਆ, ਬੜਾ ਸਾਨੂੰ ਫਾਈਨੈਂਸ਼ੀਅਲ ਜਿਹੜਾ ਆ ਉਹ ਇੱਕ ਤਰ੍ਹਾਂ ਤਿਆਗ ਕਰਨਾ ਪੈਂਦਾ, ਲੋਕੀ ਜਿਹੜੇ ਉਹ ਕਲੀਅਰ ਕਰਨੇ ਪੈਂਦੇ ਆ। ਕਿਵੇਂ ਰਿਹਾ ਸਾਰਾ ਐਕਸਪੀਰੀਅੰਸ?
ਕਾਫੀ ਥੋੜਾ ਮੁਸ਼ਕਿਲ ਹੀ ਰਿਹਾ। ਸ਼ੁਰੂ ਸ਼ੁਰੂ ਵਿੱਚ ਬਹੁਤ ਲਾਸਿਸ ਹੋਏ। ਸਾਡੀ ਮਤਲਬ ਖੇਤ ਨੂੰ ਆਰਗੈਨਿਕ ਵਿੱਚ ਕਨਵਰਟ ਕਰਨ 'ਚ ਸਾਡੀ ਕਣਕ ਉਨੀ ਹੁੰਦੀ ਨਹੀਂ ਸੀ।
ਜੀ।
ਸਾਡੀ ਪਹਿਚਾਣ ਨਹੀਂ ਸੀ, ਬਹੁਤ ਲਾਸ ਖਾਧਾ ਸੀ। ਪਹਿਲੇ 5 ਸਾਲ ਤੋਂ ਕੋ ਕਿ ਲਾਸਿਸ ਵਿੱਚ ਹੀ ਰਹੇ।
ਜੀ।
ਫਿਰ ਹੌਲੀ ਹੌਲੀ ਜਿੱਦਾਂ ਸਾਡਾ ਮਤਲਬ ਵਧਣ ਲੱਗ ਪਿਆ, ਸਾਨੂੰ ਤਰੀਕਾ ਪਤਾ ਚੱਲਿਆ, ਤੇ ਉਸ ਤੋਂ ਬਾਅਦ ਫਿਰ ਅਸੀਂ ਜਿੱਦਾਂ ਹੌਲੀ ਹੌਲੀ ਰਫ਼ਤਾਰ ਫੜੀ ਹੈ, ਹੁਣ ਥੋੜਾ ਅਸੀਂ ਠੀਕ ਆ, ਬੈਲੈਂਸ 'ਚ ਆ।
ਵਧੀਆ ਕੰਮ ਚੱਲ ਰਿਹਾ ਹੁਣ?
ਹਾਂਜੀ, ਹੁਣ ਵਧੀਆ ਚੱਲ ਰਿਹਾ ਹੈ।
ਕਿੰਨੇ ਕੁ ਏਰੀਏ 'ਚ ਤੁਹਾਡੇ ਕੋਲ ਜਿਹੜਾ ਆਉਂਦੇ ਕਸਟਮਰ ਜਿਹੜੇ ਆਉਂਦੇ ਆ?
ਦਿਨ ਦੇ ਵਿੱਚ ਬੋਲੋ ਤੇ 7-8 ਆ ਹੀ ਜਾਂਦੇ ਨੇ।
ਡੇਲੀ?
हाँ, डेली। और अगर वैसे बोलो तो हमारी दिल्ली से, यूपी से बाय फ़ोन पे हमें जैसे मंगाया जाता है ऑर्डर, तो वो अलग से महीने टू महीने वो।
बाई ऑर्डर भी पॉसिबल
ਸੋ ਬਹੁਤ ਚੰਗੀ ਗੱਲ ਹੈ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਤੇ ਇਹ ਵੀ ਬਹੁਤ ਚੰਗਾ ਗੱਲ ਹੈ ਵੀ ਜਿਹੜੇ ਪੰਜਾਬ ਦੇ ਸਾਡਾ ਯੂਥ ਹੈਗਾ, ਸਾਡਾ ਨੌਜਵਾਨ ਆ ਅੱਜ ਦਾ, ਬੱਚੀਆਂ ਹੈਗੀਆਂ ਆ, ਉਹ ਇਸ ਪ੍ਰੋਫੈਸ਼ਨ ਦੇ ਵਿੱਚ ਆ ਰਿਹਾ। ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸੀ ਸਾਡੇ ਨਾਲ 'ਹਰਜਸ ਨੈਚੁਰਲ ਫਾਰਮ', ਉਹਨਾਂ ਦੇ ਬਜ਼ੁਰਗ ਆ, ਉਹਨਾਂ ਨਾਲ ਗੱਲ ਕੀਤੀ ਆ, ਬੱਚੀ ਨਾਲ ਗੱਲ ਕੀਤੀ ਆ। ਆਰਗੈਨਿਕ ਜਿਹੜੀ ਖੇਤੀ ਆ ਉਹਨੂੰ ਲੈ ਕੇ ਪ੍ਰਮੋਟ ਕਰ ਰਹੇ ਆ। ਜ਼ਰੂਰ ਆਪਾਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਾਂਗੇ, ਆਰਗੈਨਿਕ ਖੇਤੀ ਨਾਲ ਜੁੜੀਏ ਔਰ ਇਹਦਾ ਲਾਭ ਉਠਾਈਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।